ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਆਪਾਂ ਬਾਈ ਹੁਣੇ ਖੜੇ ਆ ਤੇ ਇਹਨਾਂ ਨਾਲ ਗੱਲਬਾਤ ਕਰਾਵਾਂਗੇ ਆਪਾਂ ਤੁਹਾਡੀ। ਜਿਹੜਾ ਇੱਕ ਨੀਲੀ ਰਾਵੀ ਦਾ ਲਾਹੌਰੀ ਬੁੱਲ ਦਾ ਸਾਹਣ ਹੈ ਜਿਹੜਾ, ਉਹਦੇ ਵਾਸਤੇ ਆਪਾਂ ਡਿਟੇਲ ਲੈ ਕੇ ਦੇਵਾਂਗੇ ਤੇ ਬਾਕੀ ਨਾ ਸਾਰੀ ਗੱਲਬਾਤ ਆਪਾਂ ਬਾਈਆਂ ਤੋਂ ਪਤਾ ਕਰਦੇ ਆਂ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਤੇ ਬਹੁਤ ਬਹੁਤ ਸਵਾਗਤ ਹੈ ਬਾਈ ਤੁਹਾਡਾ।
ਸਤਿ ਸ਼੍ਰੀ ਅਕਾਲ।
ਹੈ ਤੇ ਬਾਈ ਨੀਲੇ ਹੋ ਠੀਕ ਹੈ?
ਠੀਕ ਹੈ, ਠੀਕ ਹੈ ਬਈ,
ਪਹਿਲਾਂ ਨੀਲੇ ਬਾਈ ਆਪਣਾ ਜਿਹੜਾ ਪ੍ਰੋਪਰ ਐਡਰੈਸ ਦੱਸ ਦੇ, ਕਿਹੜਾ ਪਿੰਡ ਖੜੇ ਆ ਆਪਾਂ ਤੇ ਕਿਹੜਾ ਜ਼ਿਲ੍ਹਾ ਲੱਗਦਾ ਤੇ ਕਿਹੜੀ ਤਹਿਸੀਲ ਲੱਗਦੀ ਇਹਨੂੰ?
ਠੀਕ ਹੈ। ਪਿੰਡ ਹੈ ਬਈ ਰਾਮਪੁਰਾ ਜਮਾਰ ਵਾਲਾ, ਹਾਂ, ਜ਼ਿਲ੍ਹਾ ਸੰਗਰੂਰ ਬਈ।
ਰਾਮਪੁਰਾ ਜਵਾਹਰ ਵਾਲਾ, ਠੀਕ ਹੈ, ਠੀਕ ਹੈ। ਤੇ ਤਹਿਸੀਲ ਇਹਨੂੰ ਲਹਿਰਾ ਗਾਗਾ ਪੈ ਜਾਂਦੀ ਹੈ, ਠੀਕ ਹੈ ਬਾਈ।
ਹਾਂ, ਤਹਿਸੀਲ ਲਹਿਰਾ ਗਾਗਾ।
ਤੇ ਨੀਲੇ ਬਾਈ ਜਿਵੇਂ ਆਪਣਾ ਬੁੱਲ ਆ ਗਿਆ ਹਨਾ, ਤੇ ਨਾਲ ਡਾਕਟਰ ਸਾਹਿਬ ਵੀ ਖੜੇ ਨੇ, ਤੇ ਡਾਕਟਰ ਸਾਹਿਬ ਸਾਨੂੰ ਨਾ ਪੂਰੀ ਡਿਟੇਲ ਦਿਓ ਵੀ ਇਹ ਕਿਹੜੇ ਦਾ ਬੱਚਾ ਤੇ ਇਹਦੀ ਮਾਂ ਦਾ ਕੀ ਰਿਕਾਰਡ ਆ।
ਹਾਂ ਹਾਂ
ਦਰਅਸਲ ਜਿਹੜਾ ਇਹ ਬੁੱਲਾ ਹੈ ਮਤਲਬ ਕਿ ਜੀ ਇਹ ਨ- ਲਾਹੌਰੀ ਸਾਨ ਦਾ ਬੁੱਲਾ ਹੈਗਾ।
ਠੀਕ ਹੈ, ਲਾਹੌਰੀ ਸਾਹਣ ਦਾ।
ਤੇ ਉਹ ਲਾਹੌਰੀ ਇਸ ਟਾਈਮ ਹਿਸਾਰ ਵੈਨ ਲਵੇ ਜੀ, ਮਤਲਬ ਕਿ ਇਸ ਟਾਈਮ ਤੇ ਉਹ ਹਾਂ ਹਾਂਜੀ ਸਰ, ਹਿਸਾਰ ਵੈਨ।
ਇਹ ਲਾਹੌਰੀ ਹੁਣ ਕਿੱਥੇ ਹੈਗਾ? ਠੀਕ ਹੈ, ਹਿਸਾਰ ਆ ਗਿਆ ਹਨਾ, ਇਹ ਹਿਸਾਰ ਚ ਹੈ।
ਹਾਂ ਜੀ ਹਾਂ, ਉਹਦਾ ਪਿਓ ਹੈਗਾ ਸੀਗਾ ਸੂਰਜ ਬੁੱਲ ਸੀਗਾ ਜੀ।
ਤੇ ਉਹਦਾ ਪਿਓ ਕਿਹੜਾ ਸੀਗਾ ਲਾਹੌਰੀ ਦਾ? ਸੂਰਜ ਬੁੱਲ।
ਸੂਰਜ ਬੁੱਲ ਉਹ ਮ- ਜਿਹੜੇ ਬਾਦਲ ਸਾਹਿਬ ਦੇ ਫਾਰਮ ਨੇਗੇ, ਮਤਲਬ ਕਿ ਸੁਖਬੀਰ ਬਾਦਲ ਹੋਰਾਂ ਦਾ ਫਾਰਮ ਹੈਗਾ, ਉਹ ਸੂਰਜ ਬੁੱਲ ਜਿਹੜਾ ਫਾ- ਉਹ ਮਤਲਬ ਕਿ ਸੁਖਬੀਰ ਬਾਦਲ ਦੇ ਫਾਰਮ ਦੇ ਵਿੱਚ ਸੀਗਾ, ਠੀਕ ਹੈ ਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਬਈ, ਠੀਕ ਹੈ,
ਹਾਂ, ਤੇ ਉਹਨਾਂ ਤੋਂ ਸੂਰਜ ਬੁੱਲ ਨੂੰ ਲక్ష్ਮੀ ਡੇਅਰੀ ਵਾਲਿਆਂ ਨੇ ਮਤਲਬ ਕਿ ਬਾਈ ਕਰ ਲਿਆ ਸੀਗਾ, ਮਤਲਬ ਕਿ ਠੀਕ ਹੈ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਉਹ ਲక్ష్ਮੀ ਡੇਅਰੀ, ਹਾਂ, ਉਹ ਬਲੱਡ ਲਾਈਨ ਚੱਲ ਰਹੀ ਹੈ ਇਹ।
ਉਹ ਬਸ ਉਹੀ ਲਾਈਨ ਚੱਲੀ ਤੁਰੀ ਆਉਂਦੀ ਹੈ। ਤੇ ਉਹ ਬਈ ਦੇਖਿਆ ਹਨਾ, ਜਿਵੇਂ ਆਪਾਂ ਹੁਣ ਦਿਖਾਇਆ ਹੈਗਾ ਵੀ ਸੋਹਣਾ ਬਹੁਤ ਹੈ ਇੱਕ ਤਾਂ ਹਨਾ, ਨੀਲੀ ਰਾਵੀ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਹਨਾ, ਤੇ ਪੈਰਾਂ ਪੂਰਾਂ ਦਾ ਵੀ ਦੇਖਿਆ ਆਪਾਂ ਬਹੁਤ ਚੰਗਾ, ਮੂੰਹ ਦਾ ਦੇਖੋ ਹਨਾ, ਸਿੰਗਾਂ ਦਾ ਦੇਖੀਏ।
ਹਾਂ ਜੀ, ਹਾਂ ਜੀ, ਹਾਂ, ਬਹੁਤ ਬਹੁਤ ਸੋਹਣਾ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਕ ਬਈ ਹੋਰ ਦੇਖਿਆ ਮੈਂ ਹਨਾ ਵੀ ਬਾਡੀ ਬਣਤਰ ਹੈ ਜਿਹੜੀ ਇਹ, ਇਹਦੀ ਵੀ ਬਹੁਤ ਚੰਗੀ ਹੈ।
ਹਾਂ ਜੀ, ਹਾਂ, ਬੋਡੀ ਸਟਰਕਚਰ ਬਹੁਤ ਸੋਹਣਾ, ਬੋਡੀ ਸਟਰਕਚਰ।
ਤੇ ਇੱਕ ਬਈ ਹੋਰ ਦੱਸ ਮੈਨੂੰ ਨੀਲੇ ਬਈ, ਇਹ ਤੇਰੇ ਕੋਲ ਤਾਂ ਪਲਿਆ ਜਿਵੇਂ ਹਨਾ, ਤੇ ਕੈ ਦੰਦ ਹੋ ਗਿਆ ਹੁਣ ਇਹ?
ਹਾਂ ਬਈ। ਇਹ ਚਾਰ ਦੰਦ ਹੋ ਗਏ ਬਈ।
ਤੇ ਉਮਰ ਵੀ ਡਾਕਟਰ ਸਾਹਿਬ ਜੇ ਲੱਗੀ ਆਪਾਂ ਅੰਦਾਜ਼ਾ ਇਹਦਾ
ਉਮਰ ਸਾਢੇ ਤਿੰਨ ਸਾਲ ਹੋ ਗਈ,
ਉਮਰ
ਸਾਢੇ ਤਿੰਨ ਸਾਲ ਦਾ ਹੈ।
ਸਾਢੇ ਤਿੰਨ ਸਾਲ ਦਾ ਹੋ ਗਿਆ।
ਤੇ ਉਹ ਮੈਨੂੰ ਐ ਲੱਗਦਾ ਲਾਡੀ ਖੜਾ ਹਨਾ, ਨਾਲ ਬੇਟਾ ਆ ਗਿਆ ਆਪਣਾ, ਤੇ ਇਹਨੂੰ ਵੀ ਪੂਰਾ ਸ਼ੌਂਕ ਆ, ਮੈਂ ਅੱਜ ਦੇਖਿਆ ਜਿਵੇਂ ਵੀ
ਹਾਂ ਹਾਂ ਹਾਂ,
ਨਾ ਨਾ ਬਹੁਤ ਸੋਹਣਾ,
ਇਹਨੇ ਪੂਰਾ ਮਤਲਬ ਤਿਆਰ ਤੂਰ ਕਰਕੇ ਕਹਿੰਦਾ ਬਾਈ, ਕਹਿੰਦਾ ਸ਼ਾਰਟ ਸ਼ੂਟ ਵਧੀਆ ਲਾ ਦੇ ਕਹਿੰਦਾ।
ਠੀਕ ਹੈ।
ਤੇ ਇਹਨੂੰ ਵੀ ਚਲੋ ਐਂ ਆ ਵੀ ਬੱਚਿਆਂ ਨੂੰ ਵੀ ਹੈ ਨਾ ਜਿਹੜਾ ਕਿ ਹਾਂ ਸ਼ੌਂਕ ਪੈਂਦਾ ਜਦੋਂ ਗਲਤ ਰਾਹ ਤੇ ਨਹੀਂ ਤੁਰਦੇ, ਮੈਂ ਕਹਿੰਦਾ ਵਧੀਆ ਗੱਲ ਆ, ਪਸ਼ੂ ਰੱਖਣੇ ਚਾਹੀਦੇ ਆ।
ਬਹੁਤ ਸੋਹਣੀ ਗੱਲ ਹੈ, ਬਿਲਕੁਲ ਬਿਲਕੁਲ, ਬਹੁਤ ਸੋਹਣੀ। ਹੂੰ,
ਆਪਾਂ ਜੇ ਲਾ ਲਈਏ ਹਨਾ ਵੀ ਬੁੱਲ ਆ ਆਪਣਾ ਹਨਾ, ਇਹਦੇ ਚ ਰੁੱਝਿਆ ਰਹਿੰਦਾ ਬੇਟਾ ਹਨਾ।
ਬਿਲਕੁਲ ਜੀ, ਬਿਲਕੁਲ, ਬਹੁਤ ਸੋਹਣੀ ਜੀ, ਬਿਲਕੁਲ, ਹਾਂ ਹਾਂ ਬਿਲਕੁਲ,
ਤੇ ਜੇ ਪਸ਼ੂ ਰੱਖ ਲਈਏ ਭਲਾ ਘੋੜੇ ਰੱਖ ਲਓ, ਉਹਦੇ ਨਾਲ ਕੀ ਨਸ਼ੇ ਪੱਤੇ ਤੋਂ ਦੂਰ ਰਹਿੰਦਾ ਬੰਦਾ।
ਨਸ਼ੇ ਤੋਂ ਬਚਤ ਰਹਿੰਦੀ ਹੈ ਬੰਦੇ ਦੀ, ਠੀਕ ਹੈ ਨਾ।
ਤੇ ਲਾਡੀ ਮੈਨੂੰ ਤੂੰ ਵੀ ਦੱਸ ਗੱਲਬਾਤ, ਤੇ ਸੁਭਾਅ ਦਾ ਕਿਵੇਂ ਇਹ, ਜੇ ਤੂੰ ਤਾਂ ਸਾਂਭਦਾ ਹਨਾ?
ਸੁਭਾਅ ਦਾ ਵਧੀਆ, ਠੰਡਾ ਸੀ ਜੀ ਪੂਰਾ।
ਠੰਡਾ ਸੀ ਲਗਾ?
ਹਾਂ, ਇਕੱਲਾ ਬੰਦਾ ਜਿਵੇਂ ਮਰਜ਼ੀ ਖੋਲ ਲੇ ਜੀ ਬਿਨਾਂ ਡੰਡੇ ਤੋਂ, ਚੱਕਰ ਨਹੀਂ।
ਠੀਕ ਹੈ, ਠੀਕ ਹੈ। ਵੀ ਉਹ ਮਤਲਬ ਮੈਂ ਤਾਂ ਹੀ ਪੁੱਛਿਆ ਹਨਾ ਕਈ ਵਾਰੀ। ਇੱਕ ਹੋਰ ਦੱਸ ਲਾਡੀ, ਜਿਵੇਂ ਹੁਣ ਆਪਾਂ ਇਹ ਸ਼ੌਂਕੀਆ ਤੌਰ ਤੇ ਦਿਖਾਇਆ ਅੱਜ, ਤੇ ਲੀਲੇ ਬਾਈ ਜੇ ਮਤਲਬ ਤੁਹਾਡਾ ਇਰਾਦਾ ਜਿਵੇਂ ਕਿ ਸੇਲ ਸੂਲ ਦਾ ਵੀ ਹੈਗਾ ਕਿ ਕਿਵੇਂ ਹੈ?
ਦੇਖ ਲਾਂਗੇ ਬਈ, ਕੋਈ ਗੱਲ ਨਹੀਂ ਸੇਲ ਦਾ।
ਅੱਛਾ, ਵੀ ਇੱਕ ਸਾਡੇ ਕੋਲ ਚੀਜ਼ ਹੈ ਹਨਾ।
ਊਂ ਤਾਂ ਊਂ ਦਿਖਾਇਆ ਵੈਸੇ ਹੀ ਵੀ ਆਪਣੇ ਲਈ ਹੈਗਾ। ਹਾਂ, ਚੀਜ਼ ਹੈ।
ਤੇ ਇਹਦੀ ਫਿਰ ਡਾਕਟਰ ਸਾਹਿਬ ਜੇ ਹੁਣ ਇਹ ਡਾਇਰੈਕਟ ਕ੍ਰਾਸਿੰਗ ਚੱਲ ਰਹੀ ਹੈ ਹੁਣ,
ਹਾਂ ਹਾਂ,
ਹਾਂਜੀ ਸਰ, ਹਾਂ
ਤੇ ਹੁਣ ਜੇ ਕੋਈ ਆਸੇ-ਪਾਸੇ ਕੋਈ ਆਉਂਦਾ ਹਨਾ ਵੀ ਤੁਸੀਂ ਕ੍ਰਾਸ ਕਰਾ ਦੋਗੇ ਮੱਝ?
ਹਾਂਜੀ ਹਾਂ।
ਕਰਾ ਦਾਂਗੇ, ਕਰਾ ਦਾਂਗੇ।
ਠੀਕ ਹੈ। ਤੇ ਡਾਕਟਰ ਸਾਹਿਬ ਫਿਰ ਇਹ ਜਿਹੜੀ ਤੁਹਾਡਾ ਇਰਾਦਾ ਇਹਦਾ ਸੀਮਨ ਸੂਮਨ ਤਿਆਰ ਕਰਨ ਦਾ ਹੈ ਕਿ ਕਿਵੇਂ ਹੈ?
ਆਪਣਾ ਤਾਂ ਬ੍ਰਦਰ ਇਹੀ ਸਲਾਹ ਦੇ ਰਿਹਾ ਬਾਈ ਨੂੰ, ਮਤਲਬ ਕਿ ਲੀਲਾ ਸਿੰਘ ਜੀ ਨੂੰ, ਵੀ ਤੁਸੀਂ ਜ਼ਿਆਦਾਤਰ ਇਹਨੂੰ ਮਤਲਬ ਕਿ ਡਾਇਰੈਕਟ ਕ੍ਰੋਸਿੰਗ ਦੇ ਵਿੱਚ ਨਾ ਲੈ ਕੇ ਆਇਆ ਜਾਵੇ, ਵੀ ਇਹ ਤੋਂ ਜੇ ਮਤਲਬ ਕਿ ਆਪਾਂ ਸੀਮਨ ਤਿਆਰ ਕਰਾ ਲਈਏ, ਸੇਮ ਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਮਤਲਬ ਕਿ ਇਨਕਮ ਸੋਰਸ ਵਧੂਗਾ ਇਹਦਾ।
ਠੀਕ ਹੈ ਠੀਕ ਹੈ, ਇਨਕਮ ਸੋਰਸ ਵੀ ਵਧੂਗਾ।
ਨੰਬਰ ਦੋ ਮਤਲਬ ਕਿ ਇਹਦੀ ਜਿਹੜੀ ਮਤਲਬ ਕਿ ਕੁਆਲਿਟੀ ਹੈਗੀ, ਆਪਾਂ ਨੂੰ ਮਤਲਬ ਕਿ ਆਪਾਂ ਗਾਹਾਂ ਸੀਮਨ ਦੇਣ ਜੋਗੇ ਹੋ ਜਾਂਗੇ ਵੀ ਹਾਂ ਜਦੋਂ ਆਪਾਂ ਅਲੱਗ-ਅਲੱਗ ਡਾਕਟਰਾਂ ਲਵੇ ਸੀਮਨ, ਖੁਦ ਮੈਂ ਆਪ ਸਪਲਾਇਰ ਹਾਂਗਾ, ਠੀਕ ਹੈ ਨਾ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਆਪਾਂ ਖੁਦ ਇਹਦੀ ਮਤਲਬ ਕਿ ਇੰਟਰੋਡਕਸ਼ਨ ਇੰਨੀ ਕੁ ਮਤਲਬ ਕਿ ਕਰਾ ਸਕਦੇ ਹਾਂ ਕਿ ਵੀ ਆਪਾਂ ਇਹਦਾ ਸੀਮਨ ਹੈ ਜਿਹੜਾ ਅਲੱਗ-ਅਲੱਗ ਡਾਕਟਰਾਂ ਲਵੇ ਮਤਲਬ ਕਿ ਹਾਂ।
ਵੀ ਮਤਲਬ ਕੀ ਹੈ, ਮੈਂ ਮੈਂ ਤੁਹਾਡੀ ਗੱਲ ਸਮਝ ਗਿਆ।
ਹਾਂਜੀ ਸਰ,
ਤੁਹਾਡਾ ਮਤਲਬ ਦੇਖੋ ਹੁਣ ਨੀਲਾ ਸਿੰਘ ਦੀ ਗੱਲ ਕਰੀਏ, ਨੀਲਾ ਸਿੰਘ ਦਾ ਜੇ ਕੋਈ ਮੱਝ ਆ ਗਿਆ ਤਾਂ ਕ੍ਰਾਸ ਕਰਾ ਕਰਾ ਦੇਣਗੇ, ਪਰ ਕੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਦਰਸ਼ਕੋ ਵੀ ਜੇ ਸੀਵਨ ਤਿਆਰ ਹੋ ਗਿਆ ਹਨਾ, ਕੀ ਹੈ ਉਹ ਮਤਲਬ ਅਲੱਗ-ਅਲੱਗ ਏਰੀਏ ਦੇ ਵਿੱਚ ਡਾਕਟਰਾਂ ਕੋਲੇ ਜਾਊਗਾ,
ਬਿਲਕੁਲ, ਹਾਂ ਜੀ ਹਾਂ, ਬਿਲਕੁਲ ਬਿਲਕੁਲ, ਠੀਕ ਹੈ ਨਾ, ਹਾਂ ਜੀ ਹਾਂ, ਹਾਂ ਬਿਲਕੁਲ ਬਿਲਕੁਲ,
ਹਾਂ ਹਾਂ,
ਉੱਥੇ ਜਾ ਕੇ ਕੀ ਹੈ ਵੀ ਡਾਕਟਰ ਮਤਲਬ ਕੀ ਟੀਕੇ ਲਾਉਣਗੇ ਹਨਾ ਜਦੋਂ ਮਤਲਬ, ਤੇ ਉੱਥੇ ਕੀ ਹੈ ਵੀ ਮੱਝਾਂ ਦਾ ਅੱਡੋ ਅੱਡਾ ਰਿਜ਼ਲਟ ਦੂਰ ਦੂਰ ਤੱਕ ਫੈਲੂਗਾ, ਫਿਰ ਇਹਦਾ ਰਿਜ਼ਲਟ ਵਧੀਆ ਆਊ ਹਨਾ।
ਹੂੰ ਫੈਲੂਗਾ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਕ ਡਾਕਟਰ ਸਾਹਿਬ,
ਔਰ ਨਾਲੇ ਪਲੱਸ ਪੁਆਇੰਟ ਹੋਰ ਆ ਗਏ ਨਾਲੇ, ਜੇ ਗੱਲ ਕਰੀਏ ਆਪਾਂ ਸੱਤਰ ਪਰਸੈਂਟ ਕੱਟੀਆਂ ਆ ਰਹੀਆਂ ਨੇਗੀਆਂ, ਤਾਂ ਐਂ ਲਾ ਲਓ ਵੀ ਜ਼ਿਆਦਾਤਰ ਮਤਲਬ ਕਿ ਫਾਰਮਰ ਨੂੰ ਇਹ ਸਪੋਰਟ ਸਭ ਤੋਂ ਵੱਧ ਮਿਲੂਗੀ ਵੀ ਜਦੋਂ ਆਪਣਾ ਮਤਲਬ ਕਿ
ਠੀਕ ਹੈ, ਤੁਸੀਂ ਦਾਅਵੇ ਨਾਲ ਕਹਿ ਸਕਦੇ ਹੋ ਵੀ ਹੁਣ ਵੀ ਜਿਹੜੀਆਂ ਅੱਛਾ ਕੱਟੀਆਂ ਵਾਲਾ ਰਿਜ਼ਲਟ
ਸੌ ਪਰਸੈਂਟ ਮਤਲਬ ਕਿ ਕਹਿ ਸਕਦੇ ਹਾਂ ਸੱਤਰ ਪਰਸੈਂਟ ਸੱਤਰ ਪਰਸੈਂਟ
ਕੱਟੀਆਂ
ਵਧੀਆ ਦੀ ਇਹਦਾ, ਇਹ ਇਹ ਤੁਸੀਂ ਜਿਹੜੀ ਗੱਲ ਦੱਸੀ ਹੈ ਮੈਨੂੰ ਵੀ ਉਹ
ਕੱਟੀਆਂ ਵਾਲਾ ਕਹਿ ਸਕਦੇ ਹਾਂ, ਠੀਕ ਹੈ ਨਾ, ਕਿਉਂਕਿ ਆਪਾਂ ਖੁਦ। ਹਾਂ ਜੀ ਹਾਂ,
ਸਾਡੇ ਤੇ ਤਿੰਨ
ਮੈਨੂੰ ਵੀ ਵਧੀਆ ਲੱਗੀ ਹੈ ਨਾ।
ਹਾਂ ਜੀ ਹਾਂ,
ਤਿੰਨ ਮੈਸਾਂ ਸੂਈਆਂ, ਤਿੰਨਾਂ ਨੇ ਕੱਟੀਆਂ ਦਿੱਤੀਆਂ ਨੇ ਬਈ।
ਠੀਕ ਹੈ ਠੀਕ ਹੈ,
ਵਾਹ ਜੀ ਵਾਹ, ਠੀਕ ਹੈ ਨਾ,
ਹਾਂ
ਚਲੋ ਉਹ ਵੀ ਮਤਲਬ ਇੱਕ ਫਾਇਦਾ ਹਨਾ,
ਹਾਂ
ਹਾਂ ਹਾਂ ਬਿਲਕੁਲ
ਕੱਟਾ ਆਪਾਂ ਥੋੜਾ ਜਿਹਾ ਚੱਲਦੇ
ਹਾਂ,
ਬਿਲਕੁਲ, ਬਹੁਤ ਸੋਹਣਾ ਫਾਇਦਾ ਜੀ, ਬਹੁਤ ਸੋਹਣਾ।
ਹੁੰਦੇ ਹੈਗੇ ਤੇ ਗਾਹਾਂ ਮਤਲਬ ਜਿਹੜਾ ਕਿਸਾਨ ਭਰਾ ਦਾ ਫਾਇਦਾ ਵੀ ਹੁੰਦਾ।
ਹਾਂ ਜੀ ਹਾਂ, ਬਿਲਕੁਲ,
ਤੇ ਡਾਕਟਰ ਸਾਹਿਬ ਮੈਨੂੰ ਇੱਕ ਹੋਰ ਦੱਸੋ ਤੁਸੀਂ ਵੀ ਤੁਸੀਂ ਵੀ ਮਤਲਬ ਕੰਮ ਕਰਦੇ ਹੋ ਹਨਾ, ਤੇ ਅੱਜ ਜੇ ਤੁਹਾਨੂੰ ਮਾਣ ਸੀ ਤੁਸੀਂ ਇੱਥੇ ਤਾਂ ਹੀ ਖੜੇ ਹੋ ਵੀ ਇੱਕ ਤਾਂ ਇਹ ਵੀ ਤੁਸੀਂ ਦਾਅਵਾ ਕਰਦੇ ਹੋ ਵੀ ਇਹ ਲਾਹੌਰੀ ਦਾ ਤੇ ਇਹਦੀ ਮਾਂ ਦਾ ਰਿਕਾਰਡ ਦੂਜੇ ਸੂਏ ਸੋਲਾਂ ਲੀਟਰ ਕੇ ਹੈ, ਸੋਲਾਂ ਪਲੱਸ।
ਹੂੰ ਬਿਲਕੁਲ ਜੀ ਬਿਲਕੁਲ, ਦਸ ਗਿਆਰਾਂ ਸਾਲ ਹੋ ਗਏ ਪ੍ਰੈਕਟਿਸ ਕਰਦੇ। ਹਾਂ ਬਿਲਕੁਲ ਜੀ ਬਿਲਕੁਲ, ਮਾਨ ਦੇ ਕੋਲ। ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ, ਸੋਲਾਂ, ਹਾਂ ਸੋਲਾਂ ਪਲੱਸ, ਸੋਲਾਂ ਪਲੱਸ ਗਏ। ਹਾਂ ਜੀ ਹਾਂ, ਨਾਲੇ ਕੱਦ ਕੁਛ, ਹਾਂ
ਤੇ ਇਹ ਲੀਲਾ ਸਿੰਘ ਉਹ ਮੱਝ ਹੁਣ ਤੁਹਾਡੇ ਕੋਲੇ ਹੈ ਕਿ ਕੋਲੇ ਨਹੀਂ ਹੈਗੀ?
ਨਾ ਵੇਚਤੀ ਤੀ ਬਈ, ਤੀਜੇ ਸੂਏ ਹੋ ਗਈ ਜਦੋਂ ਵੇਚਤੀ ਤੀ ਅਸੀਂ।
ਵੇਚਤੀ ਸੀਗੀ? ਅੱਛਾ, ਤੀਜੇ ਸੂਏ ਜਦੋਂ ਸੂਣ ਵਾਲੀ ਸੀ, ਇਹ ਦੂਜੇ ਸੂਏ ਦਾ।
ਇਹ ਦੂਜੇ ਸੂਏ ਦਾ ਜੀ।
ਹੂੰ
ਦੂਜੇ ਸੂਏ ਦਾ ਸੋਲਾਂ ਲੀਟਰ ਦਿੱਤਾ ਦੂਜੇ ਸੂਏ ਦਾ।
ਠੀਕ ਹੈ, ਤੀਜੇ ਸੂਏ, ਮੈਂ ਸਮਝ ਗਿਆ ਗੱਲ ਤੁਹਾਡੀ।
ਹੂੰ ਹੂੰ ਹੈਲੋ, ਦੋ ਮਿੰਟ ਰੁਕ ਜਾਓ, ਦੋ ਮਿੰਟ ਬਸ।
ਲੈ ਵੀ ਮਿੱਤਰੋ, ਜਿਹੜਾ ਆਪਾਂ ਜਿਹੜਾ ਬੁੱਲ ਦਿਖਾਇਆ ਹਨਾ, ਇਹਦਾ ਰਿਜ਼ਲਟ ਦੀ ਗੱਲ ਕਰੀਏ ਉਹ ਵੀ ਬਹੁਤ ਚੰਗਾ ਗਾ, ਬਾਕੀ ਮਾਂ ਪੱਖੋਂ ਵੀ ਚੰਗਾ ਤੇ ਪਿਓ ਵਾਲੀ ਡਿਟੇਲ ਆ ਜਿਹੜੀ ਉਹ ਵੀ ਬਾਈ ਕਹਿੰਦਾ ਵੀ ਪੂਰੀ ਇਨ ਬਿਨ ਸਹੀ ਆ।
ਹੂੰ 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 ਬਿਲਕੁਲ ਜੀ ਬਿਲਕੁਲ,
ਤੁਸੀਂ ਇਹਦੇ ਤੋਂ ਮਤਲਬ ਕੀ ਆ ਕ੍ਰੋਸਿੰਗ ਵਾਸਤੇ, ਠੀਕ ਹੈ, ਇਹਦੇ ਤੋਂ ਸੁਵਿਧਾ ਲੈ ਸਕਦੇ ਹੋ। ਜਦੋਂ ਬਾਈ ਨੂੰ ਆਪਾਂ ਕੰਟੈਕਟ ਨੰਬਰ ਵੀ ਲੈ ਕੇ ਦੇਵਾਂਗੇ। ਲਾਸਟ ਤੇ ਮੇਰਾ ਵੀ ਇਹੀ ਕਹਿਣਾ ਵੀ ਆਪਾਂ ਜੇ ਚੰਗੀ ਬਰੀਡ ਦੇ ਉੱਤੇ ਕੰਮ ਕਰਾਂਗੇ ਹਨਾ, ਚੰਗੇ ਬੱਚੇ ਆਉਣਗੇ ਘਰਾਂ ਦੇ ਵਿੱਚ, ਉਹੀ ਵਾਧਾ ਹੋਊਗਾ ਡਾਕਟਰ ਸਾਹਿਬ, ਚੰਗੀ ਚੰਗੇ ਬੱਚੇ ਵੀ ਵਿਕਣਗੇ ਹਨਾ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਹੂੰ ਬੱਚਿਆਂ ਦਾ ਇੰਟਰਸਟ ਵੱਧਦਾ ਜੀ ਬਲਕਿ, ਹਾਂ ਹੂੰ ਖੁਦ ਆਪਣੇ ਪਰਿਵਾਰ ਦੇ ਵਿੱਚ ਵੀ ਬੱਚਿਆਂ ਦਾ ਇੰਟਰਸਟ ਵੱਧਦਾ, ਜਦ ਕਿ ਹੁਣ ਜਿਹੜੀ ਨਵੀਂ ਪੀੜ੍ਹੀ ਹੈਗੀ ਨਾ, ਪਸ਼ੂਆਂ ਦੇ ਕਿੱਤੇ ਤੋਂ ਇੰਨਾ ਕੁ ਮਤਲਬ ਕਿ ਪਿੱਛੇ ਹਟ ਗਈ ਵੀ ਥੋੜਾ ਜਿਹਾ ਨਾ ਫੋਨਾਂ ਦੇ ਵਿੱਚ ਉਲਝੇ ਪਏ ਨੇਗੇ ਬੱਚੇ, ਠੀਕ ਹੈ ਨਾ।
ਤੇ ਪਿੱਛੇ ਹਟ ਗਈ। ਸਹੀ ਗੱਲ ਆ ਬਈ, ਸਹੀ ਗੱਲ ਆ ਤੇਰੀ।
ਮੈਂ ਕਹਿੰਦਾ ਵੀ ਫੋਨਾਂ ਦੇ ਵਿੱਚੋਂ ਲਿਕੜ ਕੇ ਤੁਸੀਂ ਮਤਲਬ ਕਿ ਇਸ ਮਤਲਬ ਕਿ ਬਰੀਡ ਨਾਲ, ਇਸ ਧੰਦੇ ਨਾਲ ਆਈਏ ਆਪਾਂ, ਤਾਂ ਆਪਾਂ ਮਤਲਬ ਕਿ ਇਸ ਧੰਦੇ ਨੂੰ ਥੋੜਾ ਜਿਹਾ ਹੋਰ ਵੀ ਮਤਲਬ ਕਿ ਪ੍ਰਚਲਿਤ ਕਰ ਸਕਦੇ ਹਾਂਗੇ, ਠੀਕ ਹੈ ਨਾ।
ਇਸ ਧੰਦੇ ਸਹਾਇਕ ਧੰਦੇ ਵਿੱਚ ਆਉਣਾ ਚਾਹੀਦਾ, ਕਰ ਸਕਦੇ ਹਾਂ ਕਰ ਸਕਦੇ ਹਾਂ।
ਹਾਂ, ਸਭ ਤੋਂ ਵੱਡੀ ਤਾਂ ਪਲੱਸ ਪੁਆਇੰਟ ਇਹੀ ਹੈ ਜੀ।
ਤੇ ਲਾਸਟ ਤੇ ਡਾਕਟਰ ਸਾਹਿਬ ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਹਨਾ ਤੁਹਾਡਾ ਜਿਹੜਾ ਆਪਣਾ ਸਾਹਣ ਆ ਗਿਆ ਫਿਲਮਾਉਣ ਦਾ ਮੌਕਾ ਦਿੱਤਾ ਤੁਸੀਂ।
ਹਾਂ ਜੀ, thank you sir, thank you, thank you. ਬਿਲਕੁਲ ਸਰ, ਬਿਲਕੁਲ, ਬਹੁਤ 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 ਸ਼ੁਕਰੀਆ।
ਲੈ ਵੀ ਦੋਸਤੋ ਹਨਾ, ਆਪਾਂ ਬਾਈ ਡਾਕਟਰ ਸਾਹਿਬ ਦਾ ਵੀ ਨੰਬਰ ਲੈ ਕੇ ਦਿੰਨੇ ਆ ਤੁਹਾਨੂੰ ਤੇ ਬਾਈ ਲੀਲੇ ਦਾ ਵੀ। ਤੇ ਡਾਕਟਰ ਸਾਹਿਬ, ਤੁਸੀਂ ਨੰਬਰ ਬੋਲ ਦਿਓ ਆਪਦਾ।
ਠੀਕ ਹੈ ਸਰ। ਆਪਣਾ ਨੰਬਰ ਹੈਗਾ ਸਤਾਨਵੇਂ ਸੱਤ ਇਕਾਨਵੇਂ ਛਿਆਹਠ ਤਿੰਨ ਸੌ ਬਾਨਵੇਂ ਜੀ।
ਠੀਕ ਹੈ। ਤੇ ਬਾਈ ਲੀਲੇ, ਨੰਬਰ ਬੋਲ ਲਾਡੀ ਤੇਰਾ ਜਿਹੜਾ ਚੱਲਦਾ।
ਹਾਂ,
ਤੇ ਬਾਹਠ ਅੱਠ ਸੌ ਅੱਠ ਬਾਈ ਨੌ ਸੌ ਇਕਹੱਤਰ।
ਬਾਹਠ ਬਾਹਠ ਅੱਠ ਸੌ ਅੱਠ ਜੀ, ਬਾਈ ਨੌ ਸੌ ਇਕਹੱਤਰ, ਬਾਈ ਨੌ ਸੌ ਇਕਹੱਤਰ ਜੀ।
ਲੈ ਵੀ ਦੋਸਤੋ, ਲੀਲਾ ਬਾਈ ਇਹ ਵੀ ਗੱਲ ਕਹਿੰਦਾ ਸੀਗਾ, ਜੇ ਕੋਈ ਚੰਗੇ ਪੈਸੇ ਹਨਾ ਰੇਟ ਤੇ ਉਹ ਫੋਨ ਤੇ ਕਰ ਲੈਣਗੇ। ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਤੇ ਬਾਈ ਲੀਲੇ ਨੂੰ ਕਾਲ ਕਰਕੇ ਤੁਸੀਂ ਪਤਾ ਕਰ ਸਕਦੇ ਹੋ ਪ੍ਰੋਪਰ ਡਿਟੇਲ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹਿਣ ਵਾਸਤੇ ਤੁਹਾਡੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ। ਵੀਡੀਓ ਜਿੰਨੇ ਵੀ ਵੀਰ ਸ਼ੇਅਰ ਕਰਦੇ ਹੁੰਦੇ ਨੇ, ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਾਈ ਧੰਨਵਾਦ ਤੁਹਾਡਾ ਵੀ ਹੈ ਜਿਹੜੇ ਸਾਨੂੰ ਇੱਥੇ ਮੌਕਾ ਦਿੱਤਾ।
thank you sir, thank you, thank you, thank you, thank you sir, thank you, okay ਜੀ।
ਠੀਕ ਹੈ।